वाल्मीकि धर्म का प्रकाश हो, प्रकाश हो। वाल्मीकि धर्म का प्रकाश हो, प्रकाश हो। जो हमसे टकराएगा, चूर चूर हो जाएगा। जो हमसे टकराएगा। भगवान वाल्मीकि महाराज की जय। भगवान वाल्मीकि शक्ति अमर रहे। वाल्मीकि धर्म का प्रकाश हो, प्रकाश हो। वाल्मीकि धर्म का प्रकाश हो, प्रकाश हो। गली गली से आई आवाज, जय वाल्मीकि, जय रविदास। गली गली से आई आवाज, जय वाल्मीकि, जय रविदास। जो हमसे टकराएगा, चूर चूर हो जाएगा। जो हमसे टकराएगा, चूर चूर हो जाएगा। निकलो बाहर मकानों से, जंग लड़ो बेईमानों से। निकलो बाहर मकानों से, जंग लड़ो बेईमानों से। जो बोले सो निर्भय। जय भीम, जय भारत। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਵਾਲਮੀਕੀ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਹੁਸ਼ਿਆਰਪੁਰ ਬੰਦ ਦੀ ਕਾਲ ਜਿਹੜੀ ਆ ਸਮੂਹ ਦਿੱਤੀ ਗਈ ਸੀਗੀ, ਕਿਉਂਕਿ ਭਗਵਾਨ ਵਾਲਮੀਕੀ ਆਸ਼ਰਮ ਦੀ ਜੋ ਜਗ੍ਹਾ ਸੀ ਉਹਦਾ ਡਿਸਪਿਊਟ ਚੱਲ ਰਿਹਾ ਸੀਗਾ। ਉਸ ਚੱਕਰ ਦੇ ਵਿੱਚ ਜਿਹੜੀ ਇਹ ਕਾਲ ਅਸੀਂ ਵਾਪਸ ਕੁਇਟ ਕੀਤੀ ਗਈ ਹੈ। ਪ੍ਰਸ਼ਾਸਨ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਹੈ ਇਸ ਚੀਜ਼ ਦੇ ਉੱਤੇ, ਐਡਮਿਨਿਸਟ੍ਰੇਟਰ ਨੇ, ਕਿ ਅਸੀਂ ਇਹ ਜਿਹੜੀ ਜਗ੍ਹਾ ਤੁਹਾਨੂੰ ਪੂਰਨ ਤੌਰ ਤੇ ਕਲੀਅਰ ਕਰਵਾ ਕੇ ਦੇਵਾਂਗੇ, ਉਹਦੀ ਉਸਾਰੀ ਵੀ ਕਰਾਵਾਂਗੇ, ਉਹ ਚਾਰ ਦੀਵਾਰੀ ਵੀ ਔਰ ਜਿਹੜੀ ਮਾਲਕੀਅਤ ਵੀ ਆ ਉਹ ਵੀ ਜਿਹੜੀ ਅਸੀਂ ਆਸ਼ਰਮ ਦੇ ਨਾਮ ਉਹਦੀ ਰਜਿਸਟਰੀ ਕਰਾ ਕੇ ਦੇਵਾਂਗੇ। ਇਸ ਕਰਕੇ ਕੁਇਟ ਕੀਤੀ ਗਈ ਹੈ। ਕੁਇਟ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇਹਨੂੰ ਦੁਬਾਰਾ ਕਾਲ ਨੂੰ ਦੇਵਾਂਗੇ ਨਹੀਂ। ਜੇ ਪ੍ਰਸ਼ਾਸਨ ਨੇ ਸਾਡੀ ਗੱਲ ਨਾ ਸੁਣੀ, ਅਸੀਂ ਤਕੜੇ ਹੋ ਕੇ ਦੁਬਾਰਾ ਕਰਾਂਗੇ। ਜ਼ਿਲ੍ਹਾ ਹੁਣ ਤਾਂ ਹੁਸ਼ਿਆਰਪੁਰ ਦੀ ਗੱਲ ਕਰਦੇ ਆਪਾਂ, ਜ਼ਿਲ੍ਹਾ ਵੀ ਬੰਦ ਕਰਾਉਣ ਵਾਲੇ ਆ, ਪੰਜਾਬ ਵੀ ਔਰ ਹੋਰ ਪਿਆ ਤਾਂ ਭਾਰਤ ਵੀ ਬੰਦ ਕਰਵਾ ਦੇਵਾਂਗੇ ਅਸੀਂ। ਔਰ ਅਸੀਂ ਸਫਾਈ ਕਰਮਚਾਰੀ ਯੂਨੀਅਨ ਦੇ ਮਾਧਿਅਮ ਤੋਂ ਮੈਂ ਕਰਨਜੋਤ ਆਦੀਆ ਤੇ ਰਾਜਾ ਹੰਸ ਪ੍ਰਧਾਨ ਦੋਨੋਂ ਜਣੇ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਪ੍ਰਸ਼ਾਸਨ ਨੇ ਅੱਖ ਦੇ ਵਿੱਚ ਬਾਲ ਹੋਇਆ ਸਾਨੂੰ ਇਨਸਾਫ ਦਿਵਾਉਣ ਦੇ ਵਿੱਚ ਜਾਂ ਸਾਡੀ ਜਗ੍ਹਾ ਲੈਣ ਦੇ ਵਿੱਚ ਕੋਈ ਵੀ ਇਹਨਾਂ ਵੱਲੋਂ ਕੁਤਾਹੀ ਕੀਤੀ ਗਈ, ਤਾਂ ਅਸੀਂ ਪੂਰੇ ਪੰਜਾਬ ਪੰਜਾਬ ਦੇ ਵਿੱਚ ਸਫਾਈ ਦਾ ਕੰਮ ਬੰਦ ਕਰਵਾਵਾਂਗੇ ਔਰ ਕੂੜੇ ਦੇ ਢੇਰ ਲੱਗੂਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ ਜੀ।
ਜੈ ਵਾਲਮੀਕੀ, ਜੈ ਰਵਿਦਾਸ। ਅੱਜ ਦਾ ਜਿਹੜਾ ਬੰਦ ਦੀ ਕਾਲ ਸੀ, ਉਹ ਅੱਜ ਹਜੇ ਤਾਈਂ ਹੋਲਡ ਹੈ। ਨਾ ਅਸੀਂ ਬੰਦ ਦੀ ਕਾਲ ਵਾਪਸ ਲਈ ਹੈ ਤਾਂ ਨਾ ਬੰਦ ਦਾ ਹਜੇ ਕੋਈ ਗੱਲ ਹੈ। ਤੇ ਧੰਨਵਾਦ ਇਹ ਕਰਦਾ ਵੀ ਪ੍ਰਸ਼ਾਸਨ ਨੇ ਜਲ ਕੱਲ੍ਹ ਜਿਹੜੀ ਪਹਿਲ ਕਦਮੀ ਕੀਤੀ ਆ, ਪ੍ਰਸ਼ਾਸਨ ਦਾ ਧੰਨਵਾਦ ਹੈ ਵੀ ਉਹਨਾਂ ਨੇ ਸਾਡੇ ਇਹ ਜਿਹੜੇ ਵਰਕ, ਸਾਡੇ ਲੀਡਰ ਹੈ, ਸਾਡੇ ਸਾਥੀ ਹੈ, ਇਹਨਾਂ ਨਾਲ ਮੀਟਿੰਗ ਕੀਤੀ ਆ। ਲੇਕਿਨ ਅੱਜ ਗਿਆਰਾਂ ਵਜੇ ਤੱਕ ਸਿਰਫ ਇਹ ਅੱਜ ਫੈਸਲਾ ਹੁਣ ਹੋਣਾ, ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ। ਸੋ ਮੈਂ ਸਮਝਦਾ ਵੀ ਅੱਜ ਜੋ ਵੀ ਹੋ ਰਿਹਾ, ਇਹ ਬਹੁਤ ਮਾੜੀ ਗੱਲ ਹੈ। ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਵਾਲਮੀਕੀ ਕੌਮ ਦਾ ਸੀ, ਵਾਲਮੀਕੀ ਕੌਮ ਦਾ ਹੈਗਾ, ਵਾਲਮੀਕੀ ਕੌਮ ਦਾ ਹੀ ਰਹੇਗਾ। ਇੱਥੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰੇ। ਵਾਲਮੀਕੀ ਕੌਮ ਦਾ ਕੌਮ ਉਹਦੀ ਮਾਲਕ ਹੈ।
ਡੇਢ ਸੌ ਸਾਲ, ਸੌ ਸਾਲ, ਡੇਢ ਦੋ ਸੌ ਸਾਲ ਪਹਿਲੇ ਦੇ ਸਾਡੇ ਜਿਹੜੇ ਬਜ਼ੁਰਗ, ਉੱਥੇ ਸ਼ਮਸ਼ਾਨ ਘਾਟ ਸੀ, ਉੱਥੇ ਸੰਸਕਾਰ ਅਸੀਂ ਆਪ ਕਰਦੇ ਕਰਨ ਜਾਂਦੇ ਰਹੇ ਹਾਂ। ਸੋ ਅੱਜ ਕੁਝ ਲੋਕ ਸ਼ਰਾਰਤੀ ਆ ਕੇ ਕਬਜ਼ਾ ਕਰਨ, ਮੈਂ ਸਮਝਦਾ ਬਹੁਤ ਮਾੜੀ ਗੱਲ ਹੈ। ਸੋ ਜਿਹੜੀ ਪ੍ਰਸ਼ਾਸਨ ਨੇ ਸਾਡੀ ਨਾਲ ਬੈਠਕ ਕੀਤੀ ਹੈ, ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਅਤੇ ਇਹ ਇਹ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਚੇਤਾਵਨੀ ਦਿੰਦਾ ਵੀ ਤੁਸੀਂ ਬਾਜ਼ ਆ ਜਾਓ। ਸਾਡੇ ਜਿਹੜੇ ਨੌਜਵਾਨ ਹੈ ਇਹ ਡਰਨ ਵਾਲੇ ਨਹੀਂ, ਇਹ ਘਬਰਾਉਣ ਵਾਲੇ ਨਹੀਂ, ਦੌੜਨ ਵਾਲੇ ਨਹੀਂ। ਸੋ ਇੱਕ ਵਾਰੀ ਫੇਰ ਸਾਰੀ ਵਾਲਮੀਕੀ ਕੌਮ ਦਾ ਧੰਨਵਾਦ, ਤੁਹਾਡਾ ਪੱਤਰਕਾਰਾਂ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਸਾਨੂੰ ਸਹਿਯੋਗ ਦੇ ਰਹੇ ਆ, ਔਰ ਸ਼ਹਿਰ ਵਾਸੀਆਂ ਦਾ ਧੰਨਵਾਦ ਜਿਹੜੇ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਬੰਦ ਕਰਨ ਲਈ ਮੰਨ ਗਏ ਸੀ। ਲੇਕਿਨ ਪ੍ਰਸ਼ਾਸਨ ਨਾਲ ਜਿਹੜੀ ਗੱਲ ਹੋਈ ਆ ਉਹਦੇ ਕਰਕੇ ਅਸੀਂ ਜੋ ਪ੍ਰਸ਼ਾਸਨ ਨਾਲ ਤੇ ਅਸੀਂ ਆਪਸ ਵਿੱਚ ਵਾਲਮੀਕੀ ਸਭਾ ਦੇ ਜਿਹੜੇ ਵੀ ਅਹੁਦੇਦਾਰ ਉਹ ਬੈਠ ਕੇ ਜੋ ਫੈਸਲਾ ਕਰਾਂਗੇ, ਹੁਣ ਇਹ ਤੁਹਾਡੇ ਦਸ ਵੀਹ ਮਿੰਟ ਅੱਧੇ ਘੰਟੇ ਦੇ ਵਿੱਚ ਫੈਸਲਾ ਹੋ ਜਾਏਗਾ। ਧੰਨਵਾਦ।
ਦੇਖੋ, ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਵਾਲਮੀਕੀ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਅਸੀਂ ਅੱਜ ਦੀ ਬੰਦ ਦੀ ਕਾਲ ਦਿੱਤੀ ਸੀ, ਆਪ ਸਭ ਨੂੰ ਪਤਾ ਹੈ ਪ੍ਰੈਸ ਦੇ ਤੁਹਾਡੇ ਸਾਰੇ ਸਤਿਕਾਰਯੋਗ ਮਾਧਿਅਮ ਦੇ ਨਾਲ, ਔਰ ਆਪ ਸਭ ਨੂੰ ਪਤਾ ਹੈ ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਕਿ ਹਰਿਆਣਾ ਰੋਡ ਤੇ ਆ, ਉੱਥੇ ਕੁਝ ਬੰਦਿਆਂ ਨੇ, ਸ਼ਰਾਰਤੀ ਤੱਤਵਾਂ ਨੇ ਸਾਡੇ ਮਹਾਰਾਜ ਦੀ ਮੂਰਤੀ ਨਾਲ ਬੇਅਦਬੀ ਵੀ ਕੀਤੀ ਆ, ਔਰ ਜਿਹੜਾ ਸਾਡੇ ਕੋਲ ਸੌ ਸਾਲ ਦਾ ਕਬਜ਼ਾ ਉੱਥੇ ਉਹਨਾਂ ਨੇ ਕਾਬਜ਼ ਹੋਣ ਦੀ ਵੀ ਕੋਸ਼ਿਸ਼ ਕੀਤੀ ਹੈ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਇਸ ਕਰਕੇ ਅਸੀਂ ਆਪਣੀ ਜਿਹੜੀ ਹੱਕ ਦੀ ਜਿਹੜੀ ਲੜਾਈ ਲੜਨ ਲਈ ਅਸੀਂ ਬੰਦ ਦੀ ਕਾਲ ਦਿੱਤੀ ਸੀ, ਕਿਉਂਕਿ ਸਾਡਾ ਇਹ ਸੰਵਿਧਾਨਿਕ ਹੱਕ ਹੈ ਕਿ ਅਸੀਂ ਆਪਣਾ ਪ੍ਰਸ਼ਾਸਨ ਤੱਕ ਕਿੱਦਾਂ ਪਹੁੰਚ ਕਰਨੀ ਹੈ। ਔਰ ਰਾਤ ਜਦੋਂ ਅਸੀਂ ਕਾਰਪੋਰੇਸ਼ਨ ਦੇ ਵਿੱਚ ਪਿੰਡਾਂ ਪਿੰਡਾਂ 'ਚ ਅਸੀਂ ਕਾਲਾਂ ਕਰ ਰਹੇ ਸੀਗੇ, ਸਾਡੇ ਦੋ ਪ੍ਰਧਾਨ ਆ ਸਫਾਈ ਸੇਵਕਾਂ ਦੇ, ਰਾਜਾ ਹੰਸ ਔਰ ਇੱਕ ਕਰਨਜੋਤ ਆਦੀਆ, ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸਾਰੇ ਅਹੁਦੇਦਾਰਾਂ ਨੂੰ, ਔਰ ਉੱਥੇ ਡੀਐਸਪੀ ਅਮਰਨਾਥ ਜੀ ਵੀ ਪਹੁੰਚੇ ਪਹਿਲਾਂ, ਫਿਰ ਐਸਪੀਡੀ ਸਾਹਿਬ ਪਹੁੰਚ ਗਏ, ਬਾਈਆ ਸਾਹਿਬ, ਫਿਰ ਰਾਹੁਲ ਚਾਬਾ ਜੀ ਜਿਹੜੇ ਕਿ ਸਤਿਕਾਰਯੋਗ ਸਾਡੇ ਏਡੀਸੀ ਸਾਹਿਬ ਆ। ਅਸੀਂ ਉਹਨਾਂ ਨਾਲ ਦੋ ਚਾਰ ਘੰਟੇ ਵਾਰਤਾਲਾਪ ਤੋਂ ਬਾਅਦ ਅੱਜ ਆਪ ਸਭ ਨੂੰ ਪਤਾ ਕਿ ਅੱਜ ਗੁਰੂਆਂ ਦੀ ਜਿਹੜੀ ਸ਼ਹਾਦਤ ਵਾਲਾ ਦਿਨ ਵੀ ਹੈ, ਘੱਲੂਘਾਰਾ ਜਿਹਨੂੰ ਕਹਿੰਦੇ ਆ, ਉਸ ਨੂੰ ਮਾਧਿਅਮ ਦੇ ਨਜ਼ਰ ਰੱਖਦੇ ਹੋਏ ਸਾਡੇ ਸਾਨੂੰ ਕਹਿ ਲਓ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਬੰਦ ਦੀ ਕਾਲ ਜਿਹੜੀ ਹੈ ਬੰਦ ਮਤਲਬ ਵਾਪਸ ਲੈ ਲਓ। ਅਸੀਂ ਰਾਤੀ ਵਾਪਸ ਲੈ ਲਈ ਸੀਗੀ, ਲੇਕਿਨ ਹਾਲੇ ਸਾਡੀ ਜਿਹੜੀ ਇਹ ਲੜਾਈ ਆ ਇਹ ਖਤਮ ਨਹੀਂ ਹੋਈ, ਕਿਉਂਕਿ ਸਾਡੀ ਜਿਹੜੀ ਲੜਾਈ ਹੈ ਹੋ ਸਕਦਾ ਲੰਬੀ ਚੱਲੇ। ਅਸੀਂ ਹੁਸ਼ਿਆਰਪੁਰ ਤਾਂ ਬੰਦ ਕਰਾਣਾ ਹੀ ਹੈ, ਔਰ ਇਹ ਵੀ ਨਹੀਂ ਪਤਾ ਕਿ ਆਪਾਤਕਾਲ ਤਰੀਕੇ ਨਾਲ ਕਿ ਕਿੰਨੇ ਦਿਨ ਇਹ ਬੰਦ ਰਵੇ, ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਦਾ ਅਸੀਂ ਸਾਥ ਲੈਣਾ, ਅਸੀਂ ਉਹਨਾਂ ਦੇ ਬਿਲਕੁਲ ਉਹਨਾਂ ਦੇ ਕਹਿਣ ਤੇ ਅਸੀਂ ਇਹ ਕੁਇਟ ਕੀਤਾ ਹੈ ਆਪਣਾ ਫੈਸਲਾ ਕਿ ਅਸੀਂ ਛੇ ਤਰੀਕ ਨੂੰ। ਮੇਰੀ ਮੇਰੀ ਪਹਿਲਾਂ ਗੱਲ ਸੁਣ ਲਓ। ਔਰ ਜਿਹੜੇ ਡੇਰੇ ਹੁੰਦੇ ਨਾ, ਚਾਹੇ ਭਗਵਾਨ ਵਾਲਮੀਕੀ ਮਹਾਰਾਜ ਦਾ ਡੇਰਾ ਹੈ, ਚਾਹੇ ਗੁਰੂ ਰਵਿਦਾਸ ਜੀ ਦਾ ਡੇਰਾ ਹੈ, ਚਾਹੇ ਗੁਰਦੁਆਰਾ ਸਾਹਿਬ ਹੈ, ਚਾਹੇ ਉਹ ਕ੍ਰਿਸਚਨ ਸਮਾਜ ਹੈ, ਸਾਡਾ ਚਰਚ ਹੈ, ਜਾਂ ਕੋਈ ਵੀ ਅਦਰ ਜਿੰਨੇ ਵੀ ਡੇਰੇ ਚੱਲਦੇ ਆ, ਉਹਨਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਹੈ ਔਰ ਜਿਹੜੀ ਮੌਜੂਦਾ ਸਰਕਾਰ ਉਹਦੀ ਹੁੰਦੀ ਹੈ। ਤੁਹਾਨੂੰ ਪਤਾ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀਗੀ, ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਅੰਮ੍ਰਿਤਸਰ ਦੇ ਉੱਤੇ ਸਾਨੂੰ ਭਵਯ ਇੱਕ ਮੰਦਿਰ ਬਣਾ ਕੇ ਦਿੱਤਾ, ਜਿਹੜਾ ਸਾਡਾ ਮੱਕਾ ਹੈਗਾ, ਤੁਹਾਨੂੰ ਪਤਾ ਭਗਵਾਨ ਵਾਲਮੀਕੀ ਆਸ਼ਰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ, ਅਸੀਂ ਉਹ ਭੁੱਲ ਨਹੀਂ ਸਕਦੇ ਕਦੇ ਵੀ। ਵਾਲਮੀਕਿ ਸਮਾਜ ਇੱਕ ਇੱਦਾਂ ਦੀ ਕੌਮ ਆ ਜਿਹਨੇ ਜਿਹਨੇ ਸਾਡੇ ਤੇ ਅਹਿਸਾਨ ਕੀਤਾ, ਭੁੱਲ ਨਹੀਂ ਸਕਦੇ। ਅਵਿਨਾਸ਼ ਰਾਏ ਖੰਨਾ ਜੀ, ਤੀਕਸ਼ਣ ਸੂਦ ਜੀ ਨੇ ਸਾਨੂੰ ਭਗਵਾਨ ਵਾਲਮੀਕੀ ਬੱਸ ਸਟੈਂਡ ਦਿੱਤਾ, ਅਸੀਂ ਉਹ ਵੀ ਨਹੀਂ ਭੁੱਲ ਸਕਦੇ। ਮੇਰੀ ਗੱਲ ਸੁਣੋ, ਔਰ ਸਾਡੇ ਉੱਥੇ ਬੇਅਦਬੀ ਹੋਈ ਹੈ, ਮੈਂ ਇਸ ਮੰਚ ਤੋਂ ਕਹਿਣ ਲੱਗਾ, ਜਿੰਨੇ ਵੀ ਆ ਨੌਜਵਾਨਾਂ ਨੇ ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਗਰਦਾਰ ਆ ਜਾਂ ਕੋਈ ਗੈਂਗਸਟਰ ਆ, ਦੋਸਤੋ ਅਸੀਂ ਇਹ ਮੰਚ ਤੇ ਇਹ ਗੱਲ ਕਹਿਣ ਲੱਗੇ, ਅਸੀਂ ਨਹੀਂ ਬੋਲਾਂਗੇ ਨਾ ਤਾਂ ਮੇਰੇ ਤੋਂ ਬਾਅਦ ਕੋਈ ਯੂਥ ਬੋਲੂਗਾ। ਅਸੀਂ ਬਿਲਕੁਲ ਉੱਥੋਂ ਇੱਕ ਇੰਚ ਵੀ ਜਗ੍ਹਾ ਅਸੀਂ ਨਹੀਂ ਦੇਣੀ। ਮੈਂ ਪ੍ਰਸ਼ਾਸਨ ਨੂੰ ਸਾਡੀ ਮੰਗ ਆ, ਉਹਨੇ ਸਾਨੂੰ ਸਾਨੂੰ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਸਾਢੇ ਚੌਦਾਂ ਮਰਲੇ ਜਿਹੜੀ ਉਹ ਜਗ੍ਹਾ ਉਹ ਸਾਨੂੰ, ਇੱਕ ਉੱਥੇ ਜੈਨ ਸਮਾਜ ਸੀਗਾ, ਜਦੋਂ ਅਸੀਂ ਲਾਸਟ ਪੰਜਾਬ ਦੀ ਮੀਟਿੰਗ ਕੀਤੀ, ਉਹਨਾਂ ਨੇ ਸਾਨੂੰ ਅੜਤਾਲੀ ਮਰਲੇ ਉੱਥੇ ਡੋਨੇਟ ਕਰ ਦਿੱਤੀ, ਕਿਉਂਕਿ ਉਹਨਾਂ ਨੂੰ ਪਤਾ ਵਾਲਮੀਕਿ ਸਮਾਜ ਤੇ ਅਸੀਂ ਕਾਬਜ ਨਹੀਂ ਹੋ ਸਕਦੇ, ਕਿਸੇ ਨੂੰ ਭੇਜ ਕੇ ਵੀ ਕੋਈ ਫਾਇਦਾ ਨਹੀਂ।
ਹੁਣ ਕੀ ਮੰਗ ਹੈ ਜੀ?
ਜਿਨ੍ਹਾਂ ਨੇ ਵੀ ਇਹ ਇਹ ਜਿਹੜੀ ਮਨਸ਼ਾ ਜਤਾਈ ਹੈ ਪੈਸੇ ਕਮਾਉਣ ਦੀ ਉਸ ਜਗ੍ਹਾ ਤੇ ਮਹਾਰਾਜ ਦੇ ਸਾਡੇ ਨਾਮ ਤੇ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਕੋਈ ਹੋਰ ਜਗ੍ਹਾ ਕਿਤੇ ਕਰ ਲਓ, ਇਹ ਜਗ੍ਹਾ ਤੇ ਮੈਂ ਨਹੀਂ ਬੋਲੂੰਗਾ ਤਾਂ ਕੋਈ ਹੋਰ ਬੋਲੂਗਾ। ਪਿੰਡਾਂ ਪਿੰਡਾਂ ਦਾ ਸਾਨੂੰ ਇੰਨਾ ਪ੍ਰੈਸ਼ਰ ਆ ਕਿ ਭਾਜੀ ਤੁਸੀਂ ਖੁੱਲ੍ਹ ਕੇ ਬੋਲਣਾ। ਮੇਰੀ ਇੱਕ ਹੋਰ ਗੱਲ ਸੁਣ ਲਓ, ਅਸੀਂ ਬਾਅਦ ਚੋਂ ਪ੍ਰਸ਼ਾਸਨ ਨਾਲ ਗੱਲ ਕਰੂੰਗੇ, ਬਾਕੀ ਅਹੁਦੇਦਾਰ ਨੇ ਬੋਲਣਾ। ਵਾਲਮੀਕਿ ਸਮਾਜ ਉਹ ਕੌਮ ਆ ਜਿਨ੍ਹਾਂ ਨੇ ਚੜੇਲ ਮਾਰ ਦਿੱਤੀ ਸੀ। ਮੈਂ ਕੋਈ ਕਮੇਡੀ ਨਹੀਂ ਕਰ ਰਿਹਾ, ਔਰ ਮੈਂ ਆਪਣਾ, ਮੇਰੀ ਛਿਆਲੀ ਉਮਰ ਆ, ਅਸੀਂ ਉੱਥੇ ਕ੍ਰਿਕਟ ਖੇਡਦੇ ਹੁੰਦੇ ਸੀ ਆਪਣੇ ਕਿਹੜਾ ਮਾਰਕੀਟ ਮਾਰਕੀਟ ਕਮੇਟੀ ਦੇ ਵਿੱਚ, ਔਰ ਸਾਡੇ ਜਿਹੜੇ ਪਹਿਲਾਂ ਪੁਰਾਣੇ ਬੰਦੇ ਸੀ ਨਾ, ਉਹ ਟੂਣੇ ਚੱਕ ਕੇ ਨਾ, ਟੂਣੇ ਜਿਹੜੇ ਕਰਦੇ ਹੁੰਦੇ ਦੀਵਾਲੀ ਦੁਸਹਿਰੇ ਚੌਂਕਾਂ 'ਚ, ਉਹਦੇ ਨਾਲ ਸ਼ਰਾਬ ਪੀਂਦੇ ਹੁੰਦੇ ਸੀ। ਇਹ ਇੱਦਾਂ ਦੀ ਕੌਮ ਆ, ਇਹ ਪੁੱਠੀ ਜਿਹੀ ਕੌਮ ਆ, ਇੱਥੇ ਕਿੱਥੇ ਕਬਜ਼ਾ ਕਰ ਲੈਣਾ ਕਿਸੇ ਨੇ, ਠੀਕ ਹੈ ਨਾ? ਇਹ ਤਾਂ ਹਾਲੇ ਅਸੀਂ ਸ਼ੁਰੂਆਤ ਕੀਤੀ ਹੈ। ਔਰ ਦੂਜੀ ਗੱਲ ਆ ਕਿ ਸਾਡੇ ਕਿਸੇ ਵੀਰ ਦਾ ਕੋਈ ਕਹਿੰਦਾ ਟਾਈਮ ਚੱਕਦਾ, ਕੋਈ ਕਹਿੰਦਾ ਉਹ ਚੱਕਦਾ। ਮੇਰੀ ਗੱਲ ਸੁਣ ਲਓ ਦੋਸਤੋ, ਅਸੀਂ ਸਿਰਫ ਆਪਣੇ ਮਹਾਰਾਜ ਕਰਕੇ ਅਸੀਂ ਤੁਰੇ ਹਾਂ, ਕਿਉਂਕਿ ਕਿਸੇ ਗੁਰਦੁਆਰੇ ਤੇ ਉਹ ਹੋ ਜਾਂਦਾ ਜਾਂ ਕਿਸੇ ਹਿੰਦੂ ਸਮਾਜ ਤੇ ਹੋ ਜਾਂਦਾ, ਉਹਨਾਂ ਨੇ ਵੀ ਇਹੀ ਕੰਮ ਕਰਨਾ ਜੋ ਅਸੀਂ ਕਰ ਰਹੇ ਹਾਂ। ਅਸੀਂ ਤੁਹਾਨੂੰ ਹੱਥ ਜੋੜ ਕੇ ਕਹਿ ਰਹੇ ਹਾਂ ਕਿ ਪਲੀਜ਼ ਇਹ ਤੁਸੀਂ ਕੁਇਟ ਕਰ ਦਿਓ ਜਾਂ ਸਾਨੂੰ ਦਾਨ ਦੇ ਦਿਓ ਤਾਂ ਫਿਰ ਠੀਕ ਆ, ਨਹੀਂ ਸਾਨੂੰ ਵੀ ਪਤਾ ਤੁਹਾਡੇ ਮਗਰ ਕੌਣ ਆ, ਸਾਨੂੰ ਉਹਨਾਂ ਦੇ ਨਿਆਣਿਆਂ ਦਾ ਵੀ ਪਤਾ। ਮੇਰੀ ਗੱਲ ਸੁਣੋ, ਮੈਂ ਪਤਾ ਕਿਉਂ ਖੋਲ ਕੇ ਕਹਿ ਰਿਹਾ, ਕਿਉਂਕਿ ਸਾਡੇ ਕਈ ਸਮਾਜਾਂ ਨੂੰ ਥ੍ਰੈਟ ਕਾਲਾਂ ਆ ਰਹੀਆਂ ਔਰ ਅਸੀਂ ਸਾਡਾ ਸਮਾਜ ਡਰਨ ਵਾਲਾ ਹੈ ਨਹੀਂਗਾ। ਮੈਂ ਨਹੀਂ ਮੈਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਅਸੀਂ ਨਹੀਂ ਬੋਲਾਂਗੇ ਤਾਂ ਫਿਰ ਹੋਰ ਆ ਜਾਣੇ।
ਹਨਾ, ਸਾਨੂੰ ਮਾਰ ਦੂਗਾ ਕੋਈ ਹੋਰ ਆ ਜਾਣੇ। ਇਹ ਸਮਾਜ ਜਿਹੜਾ ਸਾਡਾ ਨਾ, ਇਹ ਜੁਝਾਰੂ ਆ, ਸ਼ਹਾਦਤ ਵਾਲਾ ਹੈ। ਅਸੀਂ ਅਸੀਂ ਮੇਰੇ ਖਿਆਲ ਨਾਲ, ਕਿਉਂਕਿ ਵਾਲਮੀਕੀ ਸਮਾਜ ਹਮੇਸ਼ਾ ਸ਼ੁਰੂ ਤੋਂ ਪਹਿਲਾਂ ਅਨਪੜ੍ਹ ਰਿਹਾ, ਸਭ ਤੋਂ ਜ਼ਿਆਦਾ ਸ਼ਹਾਦਤਾਂ ਵਾਲਮੀਕੀ ਸਮਾਜ ਨੇ ਕੀਤੀਆਂ ਹੋਣੀਆਂ।
ਜੇਕਰ ਕੋਈ ਫੈਸਲਾ ਨਹੀਂ ਹੁੰਦਾ ਤਾਂ ਅਗਲਾ ਆਪਣਾ ਐਕਸ਼ਨ?
ਭਾਜੀ, ਅਗਲਾ ਮੈਂ ਤੁਹਾਨੂੰ ਪਹਿਲੇ ਹੀ ਕਹਿ ਤਾ, ਆਪਾਤਕਾਲ, ਮਤਲਬ ਕਿ ਜਿੰਨੀ ਤੱਕ ਫੈਸਲਾ ਨਹੀਂ ਹੁੰਦਾ, ਹੁਸ਼ਿਆਰਪੁਰ ਬੰਦ ਰਹੂਗਾ। ਇਹ ਇੰਨੀ ਕੁ ਸੰਖਿਆ ਨਾ ਦੇਖੋ, ਅਸੀਂ ਸਿਰਫ ਅਸੀਂ ਆਪਣੇ ਸਿਰਫ ਅਸੀਂ ਅਸੀਂ ਕੁਇਟ ਕੀਤਾ ਰਾਤ ਨੂੰ, ਠੀਕ ਹੈ ਨਾ?
ਇੱਕ ਮਿੰਟ ਜੀ।
ਹਾਂਜੀ ਵਿਕਾਸ ਜੀ, ਜਿਹੜਾ ਅੱਜ ਬੰਦ ਦੀ ਕਾਲ ਸੀ, ਬੰਦ ਲੈ ਵਾਪਸ ਲੈ ਲਈ ਤੇ ਅਗਲਾ ਕੀ ਆਪਣਾ ਐਕਸ਼ਨ ਹੋਏਗਾ ਹੁਣ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਆਪ ਸਭ ਨੂੰ ਪਤਾ ਹੀ ਹੈ ਵੀ ਜੋ ਪਿਛਲੇ ਦਿਨੀ ਜਿਹੜਾ ਜ਼ਮੀਨੀ ਵਿਵਾਦ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਆਸ਼ਰਮ ਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਉਸ ਸੰਬੰਧ ਦੇ ਵਿੱਚ ਕੁਝ ਦਿਨ ਪਹਿਲਾਂ ਅਸੀਂ ਜਿਹੜੀ ਹੁਸ਼ਿਆਰਪੁਰ ਬੰਦ ਦੀ ਕਾਲ ਅੱਜ ਛੇ ਤਰੀਕ ਜਿਹੜੀ ਦਿੱਤੀ ਗਈ ਸੀ, ਪਰ ਕੱਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਏਡੀਸੀ ਸਾਹਿਬ ਰਾਹੁਲ ਚਾਬਾ ਜੀ ਔਰ ਐਸਪੀਡੀ ਸਰਬਜੀਤ ਸਿੰਘ ਬਾਈਆ ਜੀ ਨਾਲ ਕਾਫੀ ਲੰਬੀ ਮੀਟਿੰਗ ਚੱਲਣ ਤੋਂ ਬਾਅਦ ਜਿਹੜਾ ਫੈਸਲਾ ਕੀਤਾ ਗਿਆ ਕਿ ਅੱਜ ਦਾ ਜਿਹੜਾ ਬੰਦ ਦੀ ਕਾਲ ਨੂੰ ਵਾਪਸ ਲਿਆ ਗਿਆ ਔਰ ਸਾਡੀ ਮੰਗ ਜਿਹੜੀ ਸੀਗੀ ਉਹਨਾਂ ਨੇ ਮੰਨਣ ਲਈ ਜਿਹੜੀ ਸਰਕਾਰ ਅੱਗੇ ਪ੍ਰਪੋਜ਼ਲ ਰੱਖੀ ਆ, ਜੋ ਭਗਵਾਨ ਵਾਲਮੀਕੀ ਆਸ਼ਰਮ ਜੋ ਸੌ ਸਾਲ ਤੋਂ ਵੀ ਤਕਰੀਬਨ ਜ਼ਿਆਦਾ ਜਿਹੜਾ ਉੱਥੋਂ ਕਬਜ਼ਾ ਜਿਹੜਾ ਵਾ ਭਗਵਾਨ ਵਾਲਮੀਕੀ ਆਸ਼ਰਮ ਦਾ ਔਰ ਵਾਲਮੀਕਨ ਸਮਾਜ ਦਾ ਵਾ, ਅਸੀਂ ਉਹਨਾਂ ਅੱਗੇ ਆਪਣੀ ਮੰਗ ਇਹੀ ਰੱਖੀ ਵੀ ਸਰਕਾਰ ਰਾਹੀਂ ਜਾਂ ਡੀਸੀ ਮੈਡਮ ਤੋਂ ਜਿਹੜਾ ਫੰਡਿੰਗ ਆ ਉਹਦੇ ਰਾਹੀਂ ਜਿਹੜਾ ਉਹਦੀ ਉਸਾਰੀ ਜਿਹੜੀ ਆ ਤਕਰੀਬਨ ਜਿਹੜੀ ਸਰਕਾਰ ਚਾਰ ਦੀਵਾਰੀ ਕਰਾ ਕੇ ਔਰ ਜਿਹੜੀ ਮਲਕੀਅਤ ਆ ਉਹ ਸਮਾਜ ਦੇ ਨਾਂ ਕੀਤੀ ਜਾਵੇ। ਔਰ ਏਡੀਸੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹ ਕਰਾ ਦਿੱਤਾ ਜਾਊਗਾ। ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬਾਰ-ਬਾਰ ਉੱਥੇ ਕਬਜ਼ਾ ਜਾਂ ਥ੍ਰੈਟ ਕਾਲਾਂ ਜਿਹੜੀਆਂ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਵਾ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਸਮਾਜ ਇਕਜੁੱਟ ਹੋ ਕੇ ਅੱਜ ਤੁਰਿਆ, ਹਰੇਕ ਲੀਡਰ ਕੋਈ ਨਾ ਕੋਈ ਪਾਰਟੀ ਦੇ ਵਿੱਚ ਬੈਠਾ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ, ਚਾਹੇ ਬੀਜੇਪੀ, ਪਰ ਸਮਾਜ ਦੇ ਮੁੱਦੇ ਤੇ ਅਸੀਂ ਸਾਰੇ ਇੱਕ ਵਾਂ। ਜੇ ਇਹੋ ਜਿਹੇ ਹਰਕਤਾਂ ਕਰਨ ਤੋਂ ਬਾਜ ਨਾ ਆਏ ਤਾਂ ਹੋ ਸਕਦਾ ਸਮਾਜ ਦਾ ਇਹ ਫੈਸਲਾ ਜਿਹੜਾ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਉਹਨਾਂ ਲੋਕਾਂ ਨੂੰ ਨੱਥ ਪਾ ਦਿੱਤੀ ਜਾਵੇ ਜਿਹੜੇ ਬਾਰ-ਬਾਰ ਇਹ ਮੈਸੇਜ ਜਾਂ ਕਾਲਾਂ ਕਰ ਰਹੇ ਆ ਜਾਂ ਧਮਕੀਆਂ ਦੇ ਰਹੇ ਆ, ਕਿਉਂਕਿ ਜੇ ਤੁਸੀਂ ਸੋਚਦੇ ਵੀ ਸਾਨੂੰ ਡਰਾ ਕੇ ਤੁਸੀਂ ਘਰਾਂ 'ਚ ਬੰਦ ਕਰ ਲਓਗੇ, ਇਹ ਨਹੀਂ ਹੋਣਾ। ਇਹ ਸਾਡੀ ਚੇਤਾਵਨੀ ਹੈ। ਹਮੇਸ਼ਾ ਸਮਾਜ ਲਈ ਖੜੇ ਆ ਔਰ ਸਮਾਜ ਦੇ ਨਾਲ ਖੜੇ ਆ।
ਪੋਲੀਟੀਕਲ ਪ੍ਰੈਸ਼ਰ ਵੀ ਪੈ ਰਿਹਾ ਤੁਹਾਡੇ ਉੱਤੇ ਕੋਈ ਜਿਹੜੀ?
ਪੋਲੀਟੀਕਲ ਪ੍ਰੈਸ਼ਰ, ਜਦੋਂ ਵੀ ਕੋਈ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਨੈਚੁਰਲੀ ਗੱਲ ਆ ਵੀ ਰਾਜਨੀਤੀ ਹਮੇਸ਼ਾ ਹੀ ਜਿਹੜੀ ਪਿੱਠ ਪਿੱਛੇ ਰਹਿ ਕੇ ਵਾਰ ਜ਼ਰੂਰ ਕਰਦੀ ਆ। ਹੋ ਸਕਦਾ ਇਹਦੇ ਵਿੱਚ ਵੀ ਰਾਜਨੀਤੀ ਦਬਾਅ ਜਿਹੜਾ ਜ਼ਰੂਰ ਹੋਵੇ। ਧੰਨਵਾਦ ਜੀ, ਜੈ ਭੀਮ।
ਕਿੱਦਾਂ?
ਅੱਜ ਵਾਲਮੀਕ ਸਮਾਜ ਦੇ ਨੁਮਾਇੰਦਿਆਂ ਦੇ ਨਾਲ ਸਾਡੀ ਵਾਲਮੀਕੀ ਚੌਂਕ ਦੇ ਵਿੱਚ ਅੱਜ ਮੁਲਾਕਾਤ ਹੋਈ ਹੈ ਐਂਡ ਬੜੇ ਸੁਖਾਲੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਜੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਵਾਲਮੀਕ ਆਸ਼ਰਮ ਨੂੰ ਲੈ ਕੇ ਜੋ ਵਿਵਾਦ ਉਤਪੰਨ ਹੋਇਆ ਹੈ, ਉਹਦੇ ਸੰਬੰਧੀ ਕੁਝ ਜਿਹੜੇ ਨੇ ਕਾਨੂੰਨੀ ਨੁਕਤਿਆਂ ਦੇ ਨਾਲ ਲੈਸ ਆਪਣਾ ਕੱਲ੍ਹ ਇੱਕ ਮੈਮੋਰੈਂਡਮ, ਮੰਗ ਪੱਤਰ ਜਿਹੜਾ ਹੈ ਉਹ ਦੇਣਗੇ, ਜਿਹਦੇ 'ਚ ਆਪਣੀ ਸਥਿਤੀ ਜਿਹੜੀ ਪੂਰੀ ਸਪਸ਼ਟ ਕਰਨਗੇ ਐਂਡ ਉਸ ਉਪਰੰਤ ਜੋ ਵੀ ਅ, ਕਾਰਵਾਈ ਕਰਨੀ ਬਣਦੀ ਹੋਏਗੀ ਕਾਨੂੰਨੀ ਤੌਰ ਤੇ ਐਂਡ ਫੌਰੀ ਉਹ ਕੀਤੀ ਜਾਏਗੀ। ਐਂਡ ਇਹਦੇ ਬਾਰੇ ਕੱਲ੍ਹ ਸਵੇਰ ਗਿਆਰਾਂ ਵਜੇ ਦਾ ਟਾਈਮ ਜਿਹੜਾ ਮਿੱਥਿਆ ਗਿਆ, ਕੱਲ੍ਹ ਸਵੇਰ ਨੁਮਾਇੰਦੇ ਵਾਲਮੀਕ ਸਮਾਜ ਦੇ ਸਾਰੇ ਦੇ ਸਾਰੇ ਆਪਣੇ ਵੱਲੋਂ ਮੰਗ ਪੱਤਰ ਲਿਖਤੀ ਲੈ ਕੇ ਆਣਗੇ deputy commissioner office, D C office, ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਕਰਨੀ ਹੋਏਗੀ ਤੁਰੰਤ ਅਸੀਂ ਕਰਾਂਗੇ। ਤੇ ਜਿੱਥੋਂ ਤੱਕ ਤੇ ਅੱਜ ਦੇ ਬੰਦ ਦੀ ਕਾਲ ਹੈ, ਤੇ ਉਹਦੇ ਬਾਬਤ ਸਾਡੇ ਵੱਲੋਂ ਬੇਨਤੀ ਕੀਤੀ ਗਈ ਕਿ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਵਧੀਆ ਰੱਖੀਏ ਐਂਡ ਜਦ ਆਲਰੇਡੀ ਪ੍ਰਸ਼ਾਸਨ ਜਿਹੜਾ ਹੈ, ਕੱਲ੍ਹ ਵੀ ਸ਼ਾਮੀ ਸਾਡੀ ਬਹਿ ਕੇ ਮੀਟਿੰਗ ਹੋਈ ਹੈ, ਅੱਜ ਵੀ ਸਾਡੀ ਸਵੇਰ ਮੀਟਿੰਗ ਇਹਨਾਂ ਦੇ ਨਾਲ ਹੋਈ ਹੈ, ਤੇ ਪ੍ਰਸ਼ਾਸਨ ਜਦ ਆਪ ਹੀ ਅ, ਅ, ਆਪ ਹੀ ਇੰਨੇ ਇੰਟਰਸਟ ਦੇ ਨਾਲ ਲੱਗਾ ਹੋਇਆ ਕਿ ਇਸ ਜਿਹੜਾ ਮਸਲੇ ਦਾ ਜਿਹੜਾ ਸੁਲਝਾ ਹੋ ਜਾਏ ਕਿਸੇ ਤਰੀਕੇ, ਤੇ ਇਹਨਾਂ ਵੱਲੋਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਗਿਆ ਤੇ ਜਿਹੜੀ ਬੰਦ ਦੀ ਕਾਲ ਹੈ ਉਹ ਵਾਪਸ ਲਈ ਗਈ। ਇੱਦਾਂ ਦਾ ਅੱਜ ਕੋਈ ਵੀ ਬੰਦ ਨਹੀਂ ਹੈ।
ਪਰ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਸਾਡੀ ਇਹ, ਮੰਗ ਨਾ ਮੰਨਦਾ ਤਾਂ ਅਸੀਂ ਫਿਰ ਲਗਾਤਾਰ ਬੰਦ ਰੱਖਾਂਗੇ ਸ਼ਹਿਰ।
ਇਹਦੇ ਸੰਬੰਧੀ ਇੱਦਾਂ ਕਿ ਜਿਵੇਂ ਮੇਰੇ ਕੋਲ ਦੱਸਿਆ ਗਿਆ ਕਿ ਕੱਲ੍ਹ ਇਹਨਾਂ ਵੱਲੋਂ ਮੰਗ ਪੱਤਰ ਜਿਹੜਾ ਲੈ ਕੇ ਆਇਆ ਜਾਏਗਾ ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬਣਦੀ ਹੋਏਗੀ ਅਸੀਂ ਵਚਨਬੱਧ ਕਾਰਵਾਈ ਕਰਾਂਗੇ ਐਂਡ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤਮਈ ਰੱਖਣ ਲਈ ਜੋ ਵੀ ਬੰਦਾ ਹੋਏਗਾ ਉਹ ਸਾਡੀ ਜ਼ਿੰਮੇਵਾਰੀ ਅਸੀਂ ਕਰਨਾ ਹੈ।
ਕੋਈ ਟਾਈਮ ਬਾਉਂਡ ਵੀ ਹੋਇਆ ਸਰ ਕੋਈ?
ਨਹੀਂ, ਇਹਦੇ ਬਾਰੇ ਕੱਲ੍ਹ ਮੰਗ ਪੱਤਰ ਲੈ ਕੇ ਆਉਣਗੇ, ਉਸ ਤੋਂ ਬਾਅਦ ਗੱਲਬਾਤ ਹੋਏਗੀ।
ਠੀਕ।
ਠੀਕ ਹੈ।